ਤੁਸੀਂ ਜੁੜੇ ਹੋ ਜੀ KALANAUR POST NEWS ਦੇ ਨਾਲ।
ਕਿੰਨਾ ਕੁ ਜਾਣਾ ਅੱਗੇ ਦੱਸ। ਉਹ ਲੈ ਆਹ ਤਾਂ ਧੱਕੇ ਲੈ ਜੂ ਸਾਨੂੰ,
ਇਸ ਟਾਈਮ ਖੜੇ ਜੀ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਹਰੂਵਾਲ ਵਿਖੇ, ਜਿੱਥੇ ਰੋਡ ਤੇ ਨੈਸ਼ਨਲ ਹਾਈਵੇ 354 ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਪਾਣੀ ਫਿਰ ਰਿਹਾ ਹੈ।
ਪੱਕੀ ਗੱਲ ਆ, ਆਹ ਤਾਂ ਧੱਕੇ ਲੈ ਜੂ ਯਾਰ। ਆਹ ਤੇ ਅਸੀਂ ਅੱਗੇ ਕਮਜ਼ੋਰ ਬੰਦੇ ਆ।
ਲੋਕ ਪਾਣੀ ਦੇ ਵਿੱਚ ਹੀ ਫਿਰ ਰਹੇ ਨੇ, ਪਰ ਕਿੰਨੀ ਪਾਣੀ ਦੀ ਸਪੀਡ ਦੇਖੋ ਕਿੰਨੀ ਆ। ਸਾਡੇ ਨਾਲ ਕਿਸਾਨ ਆਗੂ ਵੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ ਤੇ ਕਿੰਨਾ ਕੁ ਨੁਕਸਾਨ ਹੋਇਆ ਤੇ ਕਦੋਂ ਦਾ ਪਾਣੀ ਚੱਲ ਰਿਹਾ।
ਹਾਂ, ਪਿੱਛੇ ਥਾਂ ਰੁੜ ਜਾਂਦਾ। ਹਾਂਜੀ, ਕੋਈ ਗੱਲ ਨਹੀਂ, ਆ ਲੈਣ ਦੋ ਹੁਣ ਉਹਨਾਂ ਨੇੜੇ।
ਬਣੇ ਰਹੋ KALANAUR POST NEWS ਨਾਲ। ਤੁਸੀਂ ਦੇਖ ਸਕਦੇ ਹੋ ਕਿੰਨਾ ਪਾਣੀ ਆ।
ਉਹਨਾਂ ਨੂੰ ਇਹ ਆ ਵੀ ਪਾਣੀ ਵਿਖਾਇਆ ਜਾਊਗਾ, ਪਿੱਛੇ ਪਾਣੀ ਵਿਖਾਇਆ ਜਾਊਗਾ।
ਕੈਮਰਾਮੈਨ ਕਹੂੰਗਾ ਅੱਗੇ ਆ ਜਾਓ।
ਹਾਂਜੀ,
ਹਾਂਜੀ ਪ੍ਰਧਾਨ ਜੀ, ਡੇਰਾ ਬਾਬਾ ਨਾਨਕ ਹਲਕੇ 'ਚ ਖੜੇ ਹੋ, ਕਿੰਨਾ ਪਾਣੀ ਦਾ ਬਹਾਵ ਤੇਜ਼ ਆ, ਕਿਵੇਂ ਦੇਖਦੇ ਹੋ?
ਦੇਖੋ, ਪਾਣੀ ਅਸੀਂ ਇਸ ਵੇਲੇ ਜਿੱਥੇ ਖੜੇ ਆ, ਮਤਲਬ ਆਪਣੇ ਸਾਥੀਆਂ ਦੀ ਜਿਹੜੀ ਆ ਉਹ ਸਪੋਰਟ ਦੇ ਨਾਲ, ਇੱਕ ਦੂਜੇ ਦੀ ਸਪੋਰਟ ਨਾਲ ਅਸੀਂ ਖੜੇ ਆ।
ਜੀ।
ਠੀਕ ਹੈ, ਜਿਸ ਸਪੀਡ ਦੇ ਨਾਲ ਇਹ ਪਾਣੀ ਇੱਥੋਂ ਜਾ ਰਿਹਾ ਹੈ, ਇਹ ਇੱਕ ਘੰਟੇ ਤੱਕ ਜਿਹੜਾ ਕਲਾਨੌਰ ਡੇਰਾ ਰੋਡ ਹੈ, ਉਹਨੂੰ ਵੀ ਇਹਨੇ ਪਾਰ ਕਰ ਜਾਣਾ।
ਜੇ ਦੇਖਦੇ ਪਾੜ ਇਹ ਕਿੱਥੋਂ ਪਿਆ ਜੀ?
ਪਾੜ ਕਰਤਾਰਪੁਰ ਸਾਹਿਬ ਕੋਰੀਡੋਰ ਜਿਹੜਾ ਸਾਡਾ ਇਹ ਲਾਂਘਾ ਹੈ, ਉਹ ਲਾਂਘੇ ਵਾਲੀ ਜਗ੍ਹਾ ਤੋਂ ਪਾੜ ਪਿਆ। ਠੀਕ ਹੈ, ਪਿੱਛੇ ਜਦੋਂ 23 ਚ ਜਦੋਂ ਸੀਗਾ ਪਾਣੀ ਜ਼ਿਆਦਾ ਆਇਆ, ਉਦੋਂ ਵੀ ਉੱਥੋਂ ਹੀ ਪਾੜ ਪੈਣ ਲੱਗਾ ਸੀ। ਸੋ ਸਾਡੀ ਟੀਮ ਸਮੇਂ ਸਿਰ ਉੱਥੇ ਪਹੁੰਚ ਗਈ। ਸੋ ਪ੍ਰਸ਼ਾਸਨ ਤੇ ਦਬਾਅ ਬਣਾ ਕੇ ਕੁਝ ਅਮਦਾਦ ਪ੍ਰਸ਼ਾਸਨ ਨੇ ਕੀਤੀ, ਕੁਝ ਸਾਡੀਆਂ ਇੱਥੇ ਲੋਕਲ ਟੀਮਾਂ ਨੇ, ਕੁਝ ਜਥੇਬੰਦੀ ਦੇ ਲੋਕ ਸੀਗੇ, ਕੁਝ ਸਾਡੇ ਸਾਰੇ ਆਮ ਜਿਹੜੇ ਕਿਸਾਨ ਹੈ, ਉਹਨਾਂ ਨੇ ਉਦਮ ਕਰਕੇ ਤੇ ਉੱਥੇ ਰੋਕ ਲਾਈ। ਪਰ ਲੇਕਿਨ ਉਦੋਂ ਪਾਣੀ ਘੱਟ ਸੀ, ਬਚਾ ਰਿਹਾ। ਇਸ ਵੇਰਾਂ ਫੇਰ ਉਸੇ ਜਗ੍ਹਾ ਤੋਂ ਹੀ ਜਿਹੜਾ ਉਹ ਪਾੜ ਪਿਆ, ਜਿਹੜਾ ਕਿ ਹੁਣ ਇੱਧਰ ਕੋਰੀਡੋਰ ਬਣਿਆ, ਪਰਾਂ ਨੂੰ ਪਾਣੀ ਦਾ ਜਿਹੜਾ ਵਹਾਅ ਨਹੀਂ ਬਣਿਆ, ਇੱਧਰਲੇ ਪਾਸੇ ਨੂੰ ਸਾਰਾ ਪਾਣੀ ਆ ਰਿਹਾ। ਸੋ ਇੱਧਰ ਪੱਖੋਕੇ, ਸਾਧਾਂ ਵਾਲੀ ਵਗੈਰਾ, ਜਿਹੜੇ ਇੱਧਰ ਮੇਤਲਾ ਪਿੰਡ ਹੈ ਜਾਂ ਇੱਧਰ ਮਾਨ ਵਗੈਰਾ ਨੇ, ਇਹ ਸਾਰੇ ਪੂਰੀ ਤਰ੍ਹਾਂ ਡੁੱਬੇ ਹੋਏ।
ਦੇਖਿਆ ਕਿ ਮਤਲਬ ਸਾਧਾਂ ਵਾਲੀ ਜਾਂ ਪੱਖੋਕੇ ਪੂਰੇ ਪੂਰੇ ਡੁੱਬੇ ਹੋਏ ਨੇ, ਲੋਕੀ ਛੱਤਾਂ 'ਤੇ ਚੜੇ ਹੋਏ ਨੇ।
ਜੀ ਬਿਲਕੁਲ ਜੀ, ਘਰਾਂ ਦੇ ਵਿੱਚ ਇਹ ਜਿਹੜੇ ਪਿੰਡ ਹੈ, ਪੱਖੋਕੇ ਹੈ, ਜੌੜੀਆਂ ਹੈ, ਸਾਦਾ ਜੌੜੀਆਂ ਦਾ ਕੁਝ ਬਚਾ, ਪੱਖੋਕੇ ਤੇ ਸਾਧਾਂ ਵਾਲੀ, ਇਹਨਾਂ ਪਿੰਡਾਂ ਦੇ ਲੋਕ ਤਾਂ ਸਾਰੇ ਹੀ ਛੱਤਾਂ ਤੇ ਆ, ਔਰ ਛੱਤਾਂ ਤੇ ਬੈਠਿਆਂ ਨੂੰ ਵੀ ਚਿੰਤਾ, ਛੱਤਾਂ ਤੱਕ ਪਾਣੀ ਚਲੀ ਗਈ।
ਪੱਖੋਕੇ। ਪਰ ਹੁਣ ਤਾਂ ਇਸ ਤਰ੍ਹਾਂ ਦੇਖਿਆ ਜਾਏ ਤਾਂ ਕੁਦਰਤੀ ਕਰੋਪੀ ਆ ਜੀ ਇਹ, ਜੇ ਮਤਲਬ ਡੈਮਾਂ 'ਚੋਂ ਪਾਣੀ ਛੱਡਿਆ ਗਿਆ ਜਾਂ ਪੋਲਿਊਸ਼ਨ ਪਹਾੜਾਂ 'ਚ ਬਰਸਾਤ ਹੋ ਰਹੀ ਹੈ।
ਦੇਖੋ, ਇਹ ਇੱਕ ਠੀਕ ਹੈ, ਜਦੋਂ ਵੀ ਕਿਸੇ ਦਾ ਕੋਈ ਨੁਕਸਾਨ ਹੁੰਦਾ ਹੈ ਨਾ, ਤੇ ਇਸੇ ਤਰ੍ਹਾਂ ਹੁੰਦਾ ਵਾ ਕਿ ਕੁਦਰਤ ਨੇ ਕਰਤਾ। ਜੇ ਕੋਈ ਐਕਸੀਡੈਂਟ ਹੋ ਗਿਆ, ਕੁਦਰਤੀ ਹੋ ਗਿਆ, ਪਰ ਮਨੁੱਖੀ ਗਲਤੀ ਵੀ ਤਾਂ ਹੁੰਦੀ ਹੈ ਨਾ ਸਭ ਤੋਂ ਪਹਿਲਾਂ।
ਜੀ।
ਠੀਕ ਹੈ, ਸੋ ਇਹ ਵੀ ਇੱਥੇ ਜਿਹੜੀ ਗੱਲ ਹੈ, ਇਹ ਕੁਦਰਤ ਦੀ ਕਰੋਪੀ ਘੱਟ, ਸਰਕਾਰ ਦੀ ਕਰੋਪੀ, ਸਰਕਾਰੀ ਸਿਸਟਮ ਦੀ ਕਰੋਪੀ ਵੱਧ ਹੈ ਕਿ ਜੇਕਰ ਇਹ ਦੇਖੋ, ਇਹਨਾਂ ਦੇ ਵਿੱਚੋਂ ਰੇਤਾ ਕੱਢੀ ਹੋਵੇ ਦਰਿਆਵਾਂ 'ਚ, ਇੱਕ ਨਾਲਿਆਂ ਦੀ ਤਰ੍ਹਾਂ, ਉਹਦੇ ਨਾਲੋਂ ਨਹਿਰਾਂ ਨਾਲੋਂ ਛੋਟੇ ਦਰਿਆ ਹੋ ਗਏ, ਤੇ ਜੇ ਇਹਦੇ ਵਿੱਚੋਂ ਰੇਤਾ ਕੱਢੀ ਹੋਵੇ, ਇਹਨਾਂ ਦੇ ਜਿਹੜੇ ਬੰਨ ਨੇ ਉਹਨਾਂ ਦੀ ਸਮੇਂ ਸਿਰ ਰਿਪੇਅਰ ਹੋਈ ਹੋਵੇ, ਤਾਂ ਆਹ ਹਾਲਾਤ ਨਹੀਂ ਬਣਦੇ।
ਤੇ ਇਹ ਨੌਬਤ ਨਹੀਂ ਆਉਂਦੀ।
ਔਰ ਨਾਲ ਹੀ ਇੱਕ ਗੱਲ ਅਗਲੀ ਇਹ ਵੀ ਹੈ ਕਿ ਜਿਹੜੇ ਡੈਮ ਹੈ ਸਾਡੇ, ਡੈਮਾਂ ਦਾ ਵੀ ਜਿਹੜਾ ਸਰਵੇ ਕਰਵਾ ਕੇ ਵੇਖ ਲਓ ਤੁਸੀਂ, ਉੱਥੇ ਕਰਵਾ ਲਓ ਜਾਂਚ, ਡੈਮਾਂ 'ਚ ਵੀ ਗਾਰ ਭਰੀ ਹੈ।
ਹੁਣ ਤੱਕ
ਕਹਿਣ ਤੋਂ ਭਾਵ ਕਿ ਜਿੱਥੇ ਰੇਤਾ ਪਾਣੀ ਹੈ ਉੱਥੇ ਦਰਿਆਵਾਂ 'ਚ ਰੇਤਾ, ਜਿੱਥੇ ਡੈਮਾਂ 'ਚ ਪਾਣੀ ਨੇ ਖੜਨਾ ਉੱਥੇ ਗਾਰ ਹੈ, ਤਾਂ ਫਿਰ ਲੋਕ ਤਾਂ ਡੁੱਬਣਗੇ।
ਹੁਣ ਤੱਕ ਤੁਹਾਡੇ ਹਿਸਾਬ ਨਾਲ ਕਿੰਨੇ ਕੁ ਲੋਕਾਂ ਨੂੰ ਮਤਲਬ ਪਾਣੀ ਦੇ ਵਿੱਚ ਰੈਸਕਿਊ ਕੀਤਾ ਜਾ ਸਕਿਆ?
ਦੇਖੋ, ਇੱਥੋਂ ਮੇਰੇ ਕੋਲੇ ਅਜੇ ਪੱਕੀ ਰਿਪੋਰਟ ਨਹੀਂ ਹੈ, ਇਹ ਜ਼ਰੂਰ ਹੈ ਕਿ ਜਿੰਨੇ BSF ਦੇ ਜਵਾਨ ਸੀਗੇ ਇੱਧਰ ਫਸੇ, ਉਹ BSF ਦੇ ਜਵਾਨ ਲਿਆਂਦੇ ਗਏ ਆ। ਜਿਹੜੇ ਇੱਥੇ ਨਾਲ ਆ ਕੁਝ ਇੱਥੇ ਬੈਕਾਂ ਨੇ ਇਸ ਡੇਰੇ ਸਮੇਤ ਇੱਥੇ ਕੁਝ ਹੋਰ ਨੇ ਨਾਲ ਲੱਗਦੇ ਕੁਝ ਘਰ, ਉਹ ਜਿੰਨੇ ਵੀ ਇੱਧਰ ਫਸੇ ਸੀਗੇ ਪਿੰਡ ਨੂੰ ਛੱਡ ਕੇ ਬੈਕਾਂ ਵਾਲੇ ਔਰ BSF ਵਾਲੇ ਜਵਾਨ ਜਿਹੜੇ ਹੈਗੇ ਆ, ਉਹ ਸਾਰੇ NDRF ਦੀਆਂ ਟੀਮਾਂ ਨੇ ਲੈ ਆਂਦੇ।
ਅਜੇ ਹਾਲਾਤ ਹੋਰ ਵਿਗੜਨ ਦੀ ਸੰਭਾਵਨਾ ਹੈਗੀ ਹੈ ਜੀ ਕਿਤੇ?
ਦੇਖੋ, ਜਿਵੇਂ ਆਪਾਂ ਪਤਾ ਕੀਤਾ ਸੀ ਹੁਣੇ ਹੀ ਪਿੱਛੇ ਡੈਮ ਤੋਂ, ਤਾਂ ਗੇਟ ਜਿਹੜੇ ਸੱਤ ਖੋਲੇ ਸੀ, ਹਾਲ ਦੀ ਘੜੀ ਉਹ ਬੰਦ ਨਹੀਂ ਕੀਤੇ ਗਏ। ਪਾਣੀ ਜਿਹੜਾ ਉਹਨਾਂ ਦਾ ਕੋਈ 527 ਮੀਟਰ ਦਾ ਜਿਹੜਾ ਉਹਨਾਂ ਦਾ ਕੋਈ ਲੈਵਲ ਹੁੰਦਾ ਹੈ, ਉਹਦੇ ਤੋਂ ਹਾਲਾਂ ਵੀ ਖਤਰੇ ਤੋਂ ਉੱਪਰ ਚੱਲ ਰਿਹਾ ਹੈ।
ਹਜੇ ਉੱਪਰ ਚੱਲ ਰਿਹਾ।
ਸੋ ਹਾਲ ਦੀ ਘੜੀ ਮਤਲਬ ਜਿਹੜਾ ਹੈਗਾ ਉਹ ਕੋਈ ਬੰਦ ਕਰਨ ਵਾਲੀ ਗੱਲ ਨਹੀਂ ਹੈਗੀ। ਕੁਝ ਐਵੇਂ ਮਿੰਟਾਂ ਸਕਿੰਟਾਂ ਤੱਕ ਅਸੀਂ ਤਾਂ ਆਸ ਕਰਦੇ ਹਾਂ ਕਿ ਕੋਈ ਇਹੋ ਜਿਹੀ ਖਬਰ ਆ ਜੇ ਤੇ ਗੇਟ ਬੰਦ ਕਰ ਦਿੱਤੇ ਗਏ ਆ ਤਾਂ ਬਹੁਤ ਚੰਗੀ ਗੱਲ ਹੋਊਗੀ। ਹਾਲ ਦੀ ਘੜੀ ਗੇਟ ਖੁੱਲੇ ਹੋਏ।
ਸੋ ਇਹ ਸਨ ਕਿਸਾਨ ਆਗੂ ਜਿਨ੍ਹਾਂ ਨੇ ਕਿਹਾ ਕਿ ਅਜੇ ਤੱਕ ਕੋਈ ਵੀ ਮਤਲਬ ਆਸ ਨਹੀਂ ਹੈਗੀ ਕਿ ਪਾਣੀ ਰੁਕ ਜਾਏਗਾ, ਪਿੱਛੋਂ ਪਾਣੀ ਛੱਡਿਆ ਗਿਆ, ਪਾਣੀ ਪੂਰੇ ਜ਼ੋਰ ਨਾਲ ਆ ਰਿਹਾ। ਬਣੇ ਰਹੋ KALANAUR POST NEWS ਨਾਲ। ਸਾਡੇ ਨਾਲ ਹੋਰ ਲੋਕ ਵੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਭਾਜੀ, ਕੀ ਨਾਂ ਜੀ ਆਪਣਾ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹੈ ਜੀ ਗੁਰਪ੍ਰੀਤ ਸਿੰਘ ਗੁਰਾਇਆ, ਜ਼ਿਲ੍ਹਾ ਪ੍ਰਧਾਨ ਕਿਸਾਨ ਵਿੰਗ ਗੁਰਦਾਸਪੁਰ।
ਜੀ, ਪਿੰਡ ਰਹੀਮਾਬਾਦ ਤੋਂ ਜੀ। ਜਿਹੜਾ ਇਹ ਪਾਣੀ ਹੈ ਜੀ ਬਹੁਤ ਤੇਜ਼ੀ ਨਾਲ ਚੱਲ ਰਿਹਾ, ਇਹ ਕਿੰਨੇ ਕੁ ਪਿੰਡਾਂ ਨੂੰ ਜਿਹੜਾ ਕਿ ਨੁਕਸਾਨ ਪਹੁੰਚਾ ਸਕਦਾ ਹੈ?
ਦੇਖੋ ਜੀ, ਜਿਹੜਾ ਹੁਣ ਤੱਕ ਜਿਹੜਾ ਅਨੁਮਾਨ ਲਗਾਇਆ ਜਾ ਸਕਦਾ ਵੀ ਘੱਟ ਤੋਂ ਘੱਟ 150-200 ਪਿੰਡ ਨੂੰ ਜਿਹੜਾ ਪ੍ਰਭਾਵਿਤ ਕਰ ਚੁੱਕਿਆ। ਅਜੇ ਵੀ ਪਾਣੀ ਦੀ ਜਿਹੜੀ ਸਪੀਡ ਤੁਸੀਂ ਵੇਖ ਸਕਦੇ ਜੇ ਵੀ ਜਿਹੜੀ ਸਪੀਡ ਨਾਲ ਪਾਣੀ ਜਾ ਰਿਹਾ, ਜਿਹੜੀ ਸਪੀਡ ਨਾਲ ਪਾਣੀ ਚੱਲ ਰਿਹਾ, ਤੇ ਇਹ ਸ਼ਾਮ ਤੱਕ ਜਿਹੜੇ ਹੋਰ ਵੀ ਪਿੰਡ ਜਿਹੜੇ ਇਹਦੀ ਮਾਰ ਦੇ ਮਤਲਬ ਲਪੇਟ ਦੇ ਵਿੱਚ ਆਉਣਗੇ।
ਅਸੀਂ ਦੇਖਿਆ ਵੀ ਸਵੇਰੇ ਰਾਤ ਵੀ ਸਵੇਰੇ ਵੀ ਮਤਲਬ MLA ਸਾਹਿਬ ਵੀ ਖੁਦ ਟਰੈਕਟਰ ਚੜ੍ਹ ਕੇ ਲੋਕਾਂ ਨੂੰ ਗ੍ਰਾਹ ਕਰ ਰਹੇ ਸੀ, ਮਤਲਬ ਸੁਚੇਤ ਕਰ ਰਹੇ ਸੀ ਕਿ ਮਤਲਬ ਥੋੜ੍ਹਾ ਸੁਚੇਤ ਰਹੋ, ਧਿਆਨ ਨਾਲ ਰਹੋ। ਕਿਸ ਤਰ੍ਹਾਂ ਮੈਸੇਜ ਆ ਰਿਹਾ ਲੋਕਾਂ ਦੇ ਵਿੱਚ?
ਦੇਖੋ ਜੀ, ਸਰਕਾਰ, MLA, ਪ੍ਰਸ਼ਾਸਨ ਜਿਹੜਾ ਉਹ ਤੇ ਆਪਣੀ ਡਿਊਟੀ ਤੇ ਲੱਗਿਆ ਹੋਇਆ, ਪਰ ਤੁਸੀਂ ਸਿਆਣੇ ਹੋ ਵੀ ਕੁਦਰਤ ਦੇ ਅੱਗੇ ਜਿਹੜੀਆਂ ਚੀਜ਼ਾਂ ਛੋਟੀਆਂ ਪੈ ਜਾਂਦੀਆਂ ਨੇ। ਬਾਕੀ ਪ੍ਰਸ਼ਾਸਨ, MLA ਸਾਹਿਬ, ਅਸੀਂ ਵੀ ਜੋ ਵੀ ਅਹੁਦੇਦਾਰ, ਵੱਖ-ਵੱਖ ਪਿੰਡਾਂ ਦੇ ਸਰਪੰਚ, ਹੋਰ ਵੀ ਜੋ ਅਹੁਦੇਦਾਰ ਨੇ, ਉਹ ਆਪਣੀ ਮਤਲਬ ਪਬਲਿਕ ਤੱਕ ਪਹੁੰਚ ਕਰ ਰਹੇ ਆ ਵੀ ਜੇ ਕਿਸੇ ਨੂੰ ਕੋਈ ਮੁਸ਼ਕਲ ਹੈ ਉਹ ਵੀ ਦੱਸੋ, ਤੇ ਜੇ ਮਤਲਬ ਇਸ ਅਗਰਾਹ ਵੀ ਲੋਕਾਂ ਨੂੰ ਕਰ ਰਹੇ ਆ ਕਿ ਜਿਹੜੇ ਨੀਵੀਆਂ ਇਲਾਕਿਆਂ ਦੇ ਵਿੱਚੋਂ ਲੋਕ ਨਿਕਲ ਕੇ ਤੇ ਜਿਹੜੇ ਸੁਰੱਖਿਅਤ ਥਾਵਾਂ ਦੇ ਉੱਤੇ ਪਹੁੰਚ ਸਕਣ।
ਤੇ ਦੇਖਿਆ ਤਾਂ ਤੁਹਾਡੇ ਵੱਲੋਂ ਕੋਈ ਜਿਹੜੇ ਬੰਦੇ ਦੇ ਫਸੇ ਹੋਏ ਨੇ ਬੰਦੇ, ਉਹਨਾਂ ਨੂੰ ਆਪਣੇ ਤੌਰ ਤੇ ਕੋਈ ਰੈਸਕਿਊ ਕਰਨ ਦੀ ਵੀ ਮਦਦ ਕੀਤੀ ਜਾ ਰਹੀ ਹੈ?
ਬਿਲਕੁਲ ਜੀ, ਬਿਲਕੁਲ। SDM ਸਾਹਿਬ ਨਾਲ ਵੀ ਗੱਲ ਹੋਈ ਹੈ, ਪ੍ਰਸ਼ਾਸਨ ਵੀ ਲੱਗਾ, ਸਾਡੀ ਆਪਣੀ ਵੀ ਟੀਮ ਲੱਗੀ। ਹੁਣ ਆਪਾਂ ਇੱਧਰ ਦੀ ਲੰਘਣ ਲੱਗੇ ਸੀਗੇ ਤੇ ਅੱਗੇ ਆਰਮੀ ਦੀ ਗੱਡੀ ਜਿਹੜੀ ਉੱਥੋਂ ਪਾਣੀ ਦੇ ਵਹਾਅ ਦੇ ਨਾਲ ਹੀ ਪਲਟ ਗਈ ਹੈ।
ਅੱਛਾ ਜੀ।
ਤੇ ਹੁਣ ਆਪਾਂ ਦੂਜਾ ਰੂਟ ਲੈ ਕੇ ਤੇ ਉੱਪਰੋਂ ਦੀ ਜਾ ਰਹੇ ਆ ਤੇ ਬਿਲਕੁਲ ਟੀਮਾਂ ਲੱਗੀਆਂ ਹੋਈਆਂ।
ਸਾਰੀ ਟੀਮ ਲੱਗੀ ਹੈ।
ਲੱਗੀਆਂ।
ਉਹਨਾਂ ਨੇ ਕਿਹਾ ਕਿ ਸਾਡੀ ਸਾਰੀ ਟੀਮਾਂ ਲੱਗੀਆਂ ਹੋਈਆਂ ਨੇ, ਅਸੀਂ ਆਪਣੇ ਤੌਰ ਤੇ ਵੀ ਮਤਲਬ ਮਦਦ ਕਰਦੇ ਹਾਂ ਲੋਕਾਂ ਦੀ, ਜਿਸ ਤਰ੍ਹਾਂ ਦੀ ਲੋਕਾਂ ਨੂੰ ਮਦਦ ਚਾਹੁਣਗੇ। ਦੇਖਦੇ ਰਹੋ KALANAUR POST NEWS। ਧੰਨਵਾਦ ਜੀ।